ਅੱਜ ਤੁਸੀਂ ਮੇਰੇ ਪਾਪਾ ਦਾ ਆਪਰੇਸ਼ਨ ਕਰਵਾ ਦਿਓ। ਅਸੀਂ ਪਿੰਡ ਭਾਂਗਰ ਤੋਂ ਰਹਿਣ ਵਾਲੇ ਹਾਂ। ਹੁਣ ਅਸੀਂ ਆਪਦਾ ਘਰ ਵੇਚਤਾ ਪਾਪਾ ਦਾ ਆਪਰੇਸ਼ਨ ਕਰਵਾਉਣ ਦੇ ਲਈ ਅਤੇ ਹੁਣ ਅਸੀਂ ਆਪਦੇ ਨਾਨੀ ਘਰ ਰਹਿੰਦੇ ਹਾਂ ਅਤੇ ਸਾਡੇ ਘਰ ਰੋਟੀ ਪਾਣੀ ਵੀ ਹੈ ਨਹੀਂ ਗਾ ਬਣਾ ਕੇ ਖਾਣ ਨੂੰ। ਮੇਰੀ ਮੰਮੀ ਘਰਾਂ ਵਿੱਚ ਕੰਮ ਕਰਦੀ ਆ ਅਤੇ ਉਹਨਾਂ ਮਤਲਬ ਘਰੋਂ ਚਾਵਲ ਵਗੈਰਾ ਬਣਾ ਕੇ ਚਾਵਲ ਲੈ ਕੇ ਆਉਂਦੇ, ਉਹੀ ਉਬਾਲ ਕੇ ਖਾਈਦੇ, ਖਾ ਕੇ ਗੁਜ਼ਾਰਾ ਕਰੀਦਾ ਹੈ। ਮੇਰੀ ਸਾਰੇ ਭੈਣਾਂ ਭਰਾਵਾਂ ਨੂੰ ਇਹੀ ਬੇਨਤੀ ਆ ਕਿ ਮੇਰੇ ਪਾਪਾ ਦਾ ਆਪਰੇਸ਼ਨ ਕਰਵਾ ਦਿਓ। ਸਾਡੇ ਘਰ ਦੇ ਵਿੱਚ ਕੋਈ ਕਮਾਉਣ ਵਾਲਾ ਵੀ ਹੈ ਨਹੀਂ। ਮੇਰੇ ਪਾਪਾ ਹੀ ਸੀਗੇ ਇਕੱਲੇ ਕਮਾਉਣ ਵਾਲੇ, ਹੁਣ ਉਹ ਵੀ ਮੰਜੇ 'ਤੇ ਪੈ ਗਏ ਆ ਅਤੇ ਮੇਰੀ ਮੰਮਾ ਹੀ ਸਾਡਾ ਢਿੱਡ ਪਾਲਦੀ ਆ। ਮੇਰੀ ਮੰਮਾ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ ਆ ਅਤੇ ਸਾਡੇ ਢਿੱਡ ਦਾ ਗੁਜ਼ਾਰਾ ਕਰਦੀ ਆ। ਮੇਰੀ ਸਾਰੀ ਸੰਗਤ ਨੂੰ ਦੁਬਾਰਾ ਬਸ ਇਹੀ ਬੇਨਤੀ ਆ ਕਿ ਮੇਰੇ ਪਾਪਾ ਦਾ ਇਲਾਜ ਕਰਵਾ ਦਿਓ। ਮੈਂ ਜਵਾਹਰ ਨਵੋਦਿਆ ਵਿਦਿਆਲਿਆ ਵਿੱਚ ਪੜ੍ਹਦੀ ਹਾਂ ਅਤੇ ਉੱਥੇ ਛੁੱਟੀਆਂ ਲੈ ਕੇ ਆਈ ਹਾਂ ਅਤੇ ਫਿਰ ਪਰਸੋਂ ਤੋਂ ਪੇਪਰ ਵੀ ਸਟਾਰਟ ਹੈ ਅਤੇ ਮੈਂ ਪਾਪਾ ਕਰਕੇ ਸਿਰਫ ਘਰ ਆਈ ਹਾਂ। ਮੇਰੀ ਸਾਰੀ ਸੰਗਤ ਨੂੰ ਬਸ ਇਹੀ ਬੇਨਤੀ ਹੈ ਕਿ ਮੇਰੇ ਪਾਪਾ ਦਾ ਆਪਰੇਸ਼ਨ ਕਰਵਾ ਦਿਓ।
ਸਤਿ ਸ਼੍ਰੀ ਅਕਾਲ ਜੀ। ਇਹ ਜਿਹੜੇ ਦੋ ਗੁਰਸਿੱਖ ਬੱਚੇ ਤੁਸੀਂ ਵੇਖ ਰਹੇ ਹੋ, ਇਹ ਵਿਚਾਰੇ ਭੁੱਖੇ ਭਾਣੇ ਆਪਦੇ ਪਿਤਾ ਦੇ ਇਲਾਜ ਦੇ ਲਈ ਮਦਦ ਮੰਗ ਰਹੇ। ਇੱਕ ਚੀਜ਼ ਮੈਂ ਰੱਬ ਨੂੰ ਹਮੇਸ਼ਾ ਕਹਿੰਦਾ ਕਿ ਰੱਬਾ, ਗਰੀਬੀ ਤੇ ਬਿਮਾਰੀ ਇੱਕੋ ਘਰ ਦੇ ਵਿੱਚ ਨਾ ਦੇ ਦਿਆ ਕਰ, ਕਿਉਂਕਿ ਬੰਦੇ ਕੋਲੇ ਗਰੀਬੀ ਨਾਲ ਲੜਨ ਨੂੰ ਵੀ ਤਾਕਤ ਨਹੀਂ ਹੁੰਦੀ ਤੇ ਜਦੋਂ ਬਿਮਾਰੀ ਆ ਜਾਂਦੀ ਹੈ ਘਰ ਦੇ ਵਿੱਚ ਤੇ ਘਰ ਜਮਾਂ ਡਾਵਾਂਡੋਲ ਹੋ ਜਾਂਦਾ। ਇਹਨਾਂ ਬੱਚਿਆਂ ਦੇ ਸਿਰ ਦੀ ਛੱਤ ਵੀ ਇਲਾਜ ਦੇ ਵਿੱਚ ਚਲੀ ਗਈ ਹੈ। ਇਹਨਾਂ ਦਾ ਆਪਦਾ ਘਰ ਸੀਗਾ, ਪਰ ਇਹਨਾਂ ਨੂੰ ਵੇਚਣਾ ਪਿਆ ਕਿਉਂਕਿ ਇਹਨਾਂ ਦਾ ਜਿਹੜਾ ਡੈਡੀ ਆ ਉਹ ਇਸ ਟਾਈਮ ਬੜੇ ਮਾੜੇ ਹਾਲਾਤ 'ਚ ਪਿਆ। ਜਿਹੜੇ ਘਰ ਦੇ ਵਿੱਚ ਮੈਂ ਹੁਣ ਖੜਾ, ਉਹ ਇਹਨਾਂ ਦੀ ਨਾਨੀ ਦਾ ਘਰ ਹੈ, ਯਾਨੀ ਕਿ ਇਸ ਵੀਰ ਦੇ ਸਹੁਰਿਆਂ ਦਾ ਘਰ ਹੈ। ਆਪਦਾ ਮਕਾਨ ਇਹਨਾਂ ਨੇ ਵੇਚ ਦਿੱਤਾ ਗਾ, ਸਾਰੇ ਪੈਸੇ ਆਪਦੇ ਇਲਾਜ ਤੇ ਲਾ ਲਏ ਆ ਤੇ ਇਲਾਜ ਫਿਰ ਵੀ ਨਹੀਂ ਹੋਇਆ ਤੇ ਅੱਜ ਵੀਰ ਦੀ ਲੱਤ ਦੇ ਵਿੱਚ ਰੇਸ਼ਾ ਪੈ ਗਿਆ ਤੇ ਇਸ ਵੀਰ ਨੂੰ ਤੁਹਾਡੀਆਂ ਦਵਾਵਾਂ ਦੀ ਲੋੜ ਹੈ ਤੇ ਇਲਾਜ ਦੀ ਵੀ ਲੋੜ ਹੈ। ਡਾਕਟਰ ਕਹਿੰਦੇ ਪਏ ਆ ਵੀ ਲੱਤ ਵੱਢਣੀ ਪੈਣੀ ਹੈ। ਜੇ ਇਹਦੀ ਲੱਤ ਨਹੀਂ ਵਢਾਉਂਦੇ ਤੇ ਲੱਤ ਕਾਲੀ ਹੋਣ ਲੱਗ ਜੂਗੀ, ਰੇਸ਼ਾ ਵੱਧ ਜੂਗਾ ਤੇ ਹਾਲਾਤ ਬਹੁਤ ਮਾੜੇ ਹੋਣਗੇ। ਸਾਰੀ ਸਾਰੀ ਰਾਤ ਉੱਚੀ ਉੱਚੀ ਚੀਕਦਾ, ਰੌਲਾ ਪਾਉਂਦਾ ਵੀ ਮੈਨੂੰ ਕੋਈ ਦਵਾਈ ਦਵਾ ਦਿਓ। ਜੇ ਦਵਾਈ ਨਹੀਂ ਦਵਾ ਸਕਦੇ ਤਾਂ ਜ਼ਹਿਰ ਦਾ ਟੀਕਾ ਹੀ ਲਵਾ ਦਿਓ। ਮੇਰੀ ਹੱਥ ਜੋੜ ਕੇ ਇੰਨੀ ਕੁ ਬੇਨਤੀ, ਅੱਜ ਇੱਕ ਅਰਦਾਸ, ਅੱਜ ਇੱਕ ਸ਼ੇਅਰ ਤੇ ਥੋੜੀ ਜਿਹੀ ਮਾਇਆ ਇਸ ਪਰਿਵਾਰ ਦੇ ਲਈ ਜ਼ਰੂਰ ਕੱਢਿਓ। ਸਾਰੇ ਦਿਨ ਦੇ ਵਿੱਚ ਜਿੰਨੀ ਵੀ ਤੁਸੀਂ ਕਮਾਈ ਕਰਦੇ ਹੋ ਤੁਹਾਡੇ ਕੋਲ ਹੀ ਰਹਿਣੀ ਹੈ, ਪਰ ਜੇ ਉਹਦੇ ਵਿੱਚੋਂ 10, 20, 50, 100 ਇਸ ਪਰਿਵਾਰ ਨੂੰ ਦਾਨ ਕਰ ਦੋਗੇ ਤੇ ਬਹੁਤ ਸਾਰੀਆਂ ਅਸੀਸਾਂ ਤੁਹਾਨੂੰ ਮਿਲਣਗੀਆਂ। ਇਸ ਟਾਈਮ ਜਿਹੜਾ ਵੀਰ ਦਾ ਵੈਸੇ ਜਿਹੜਾ ਪਿੰਡ ਆ ਉਹ ਭਾਂਗਰ ਹੈ, ਫਿਰੋਜ਼ਪੁਰ ਦੇ ਕੋਲੇ ਗੋਲੇ ਵਾਲੇ ਦੇ ਨਾਲ ਪਿੰਡ ਭਾਂਗਰ ਪੈਂਦਾ। ਤੇ ਬਈ ਇਹ ਕਿਹੜਾ ਪਿੰਡ ਹੈ ਜਿੱਥੇ ਆਪਾਂ ਖੜੇ?
ਇਹ ਹੱਕੂ ਵਾਲਾ ਜੀ।
ਹੁਣ ਅਸੀਂ ਮਲੋਟ ਡਿਸਟ੍ਰਿਕਟ ਦੇ ਵਿੱਚ, ਮਲੋਟ ਜ਼ਿਲ੍ਹੇ ਦੇ ਵਿੱਚ ਪਿੰਡ ਹਾਕੂ ਵਾਲੇ ਦੇ ਵਿੱਚ ਖੜੇ ਹੋਏ ਆ, ਜਿੱਥੇ ਜਿਹੜਾ ਕਿ ਬਾਈ ਦੇ ਸਹੁਰਿਆਂ ਦਾ ਘਰ ਆ। ਬਾਈ, ਸਭ ਤੋਂ ਪਹਿਲਾਂ ਇਹ ਦੱਸਿਓ ਵੀ ਮਕਾਨ ਆਪਦਾ ਕਿਉਂ ਤੇ ਕਿੰਨੇ ਦਾ ਵੇਚਿਆ ਤੁਸੀਂ?
80,000 ਦਾ ਮਕਾਨ ਵੇਚਿਆ ਸੀਗਾ ਜੀ ਲੱਤ ਦੀ ਖਾਤਰ। ਆਪਰੇਸ਼ਨ ਕਰਵਾਇਆ ਸੀਗਾ। ਆਪਰੇਸ਼ਨ ਕਰਾਉਣ ਤੋਂ ਬਾਅਦ ਫਿਰ ਵੀ ਰੇਸ਼ਾ ਪੈ ਗਿਆ ਜੀ। ਉਸ ਤੋਂ ਬਾਅਦ ਆਪਣੇ ਕੋਲ ਫਿਰ ਕੱਖ ਨਹੀਂ ਰਹਿ ਗਿਆ ਜੀ।
ਵੀ ਲੱਤ ਦੀ ਖਾਤਰ ਜਿਹੜਾ ਇਹ ਮਕਾਨ ਵੇਚਣਾ ਪਿਆ, ਕਿੰਨੇ ਮਰਲੇ ਜਗ੍ਹਾ ਦੇ ਸੀ ਬਾਈ?
3 ਮਰਲੇ ਜਗ੍ਹਾ ਸੀਗੀ ਜੀ, ਇੱਕ ਮਕਾਨ ਸੀਗਾ, ਵਧੀਆ ਸੀਗਾ ਜੀ।
ਅੱਛਾ।
ਸਾਰਾ ਸੀਗਾ, ਪਲਾਸਟਰ ਪਲੂਸਟਰ ਕੀਤਾ ਸੀਗਾ ਜੀ। ਤੇ ਉਹ ਫਿਰ ਲੱਤ ਦੀ ਖਾਤਰ 80,000 ਦਾ ਵੇਚਣਾ ਪੈ ਗਿਆ ਸੀਗਾ ਜੀ।
ਵੀ 80,000 ਦਾ ਸਿਰਫ ਮਜਬੂਰੀ ਤੌਰ ਤੇ ਵੇਚਣਾ ਪੈ ਗਿਆ।
ਹਾਂਜੀ ਹਾਂਜੀ ਹਾਂਜੀ, ਮਜਬੂਰੀ ਤੌਰ 'ਤੇ ਵੇਚਣਾ।
ਤੇ ਹੁਣ ਬਾਈ ਤੇਰੀ ਲੱਤ ਨੂੰ ਕੀ ਦਿੱਕਤ ਹੋ ਗਈ ਹੈ?
ਹੁਣ ਜੀ ਲੱਤ 'ਚ ਸਾਰੀ 'ਚ ਰੇਸ਼ਾ ਪੈ ਗਿਆ ਜੀ ਹੁਣ।
ਸਾਰੀ ਲੱਤ ਦੇ ਵਿੱਚ ਰੇਸ਼ਾ ਪੈ ਗਿਆ।
ਹਾਂਜੀ, ਉਹ ਡਾਕਟਰ ਸਾਹਿਬਾਂ ਦੇ ਵੀ ਇਹ ਕੱਟਣੀ ਪੈਣੀ ਹੈ ਜੀ।
ਤੇ ਦਰਦ ਪੀੜ ਕਿੰਨੀ ਕੁ ਹੁੰਦੀ ਹੈ ਬਾਈ?
ਦਰਦ ਪੀੜ ਤਾਂ ਬਹੁਤ ਹੁੰਦੀ ਹੈ ਜੀ। ਦਰਦ ਬਹੁਤ ਜ਼ਿਆਦਾ, ਹਾਂਜੀ ਹਾਂਜੀ, ਕਿ ਕਿਸੇ ਨੂੰ ਦੱਸ ਨਹੀਂ ਸਕਦੇ ਜੀ, ਤੇ ਇਸ ਕਰਕੇ।
ਵੀ ਬਹੁਤ ਜ਼ਿਆਦਾ ਦਰਦ ਪੀੜ। ਤੇ ਬਾਈ ਕੰਮ ਕਾਰ ਕੀ ਕਰਦਾ ਸੀਗਾ?
ਮੈਂ ਇਹ ਕੰਮ ਕਾਰ ਡਰਾਈਵਰੀ ਕਰਦਾ, ਕੰਪੈਨ ਜਿਹੜਾ ਕਣਕ ਵੱਢਣ ਵਾਲੀ ਹੁੰਦੀ ਹੈ ਜੀ, ਉਹ 'ਤੇ ਜਾਂਦਾ ਸੀਗਾ ਜੀ।
ਅੱਛਾ। ਤੇ ਬਈ ਐਕਸੀਡੈਂਟ ਹੋਇਆ ਕਿਵੇਂ ਤੇਰਾ ਬਾਈ?
ਇਹ ਬਈ ਛੱਤੀਸਗੜ੍ਹ ਮੋਟਰਸਾਈਕਲ 'ਤੇ ਜਾਂਦਾ ਸੀਗਾ, ਟਰੱਕ ਨਾਲ ਹੋ ਗਿਆ ਸੀਗਾ ਜੀ।
ਟਰੱਕ 'ਚ ਵੱਜ ਗਿਆ ਸੀ।
ਹਾਂਜੀ, ਸਮਾਨ ਲੈਣ ਚੱਲਿਆ ਸੀ ਮਸ਼ੀਨ ਦਾ।
ਅੱਛਾ ਬਾਈ।
ਹਾਂਜੀ।
ਤੇ ਤਕਰੀਬਨ ਕਿੰਨਾ ਚਿਰ ਹੋ ਗਿਆ ਬਾਈ ਤੈਨੂੰ ਮੰਜੇ ਤੇ ਪਏ ਨੂੰ?
ਹੋ ਗਿਆ ਹੋਣਾ 1.5 ਕੁ ਸਾਲ ਹੋ ਗਏ।
ਠੀਕ ਹੈ, ਦੋ ਬੱਚੇ ਨੇ ਬਾਈ ਤੇਰੇ, ਇੱਕ ਬੇਟਾ ਇੱਕ ਬੇਟੀ।
ਹਾਂਜੀ ਹਾਂਜੀ ਹਾਂਜੀ।
ਫਿਰ ਘਰ ਦਾ ਗੁਜ਼ਾਰਾ ਹੁਣ ਕਿਵੇਂ ਚੱਲਦਾ ਪਿਆ ਬਾਈ?
ਘਰ ਦਾ ਗੁਜ਼ਾਰਾ ਜੀ ਘਰ ਵਾਲੀ ਦੇ ਸਿਰ 'ਤੇ ਹੀ ਚੱਲ ਰਿਹਾ ਜੀ, ਦੋ ਘਰਾਂ ਦਾ ਕੰਮ ਕਰਦੀ ਹੈ ਜੀ। ਬਸ ਐਂ ਮੰਗ ਤੰਗ ਕੇ ਟਾਈਮ ਪਾਸ ਕਰ ਰਹੇ ਹਾਂ ਜੀ।
ਬੱਚਿਆਂ ਨੇ ਅੱਜ ਸਵੇਰ ਦਾ ਕੁਝ ਖਾਧਾ ਕਿ ਉਵੇਂ ਹੀ ਭੁੱਖੇ ਤੇ ਹੀ ਫਿਰਦੇ?
ਬਸ ਭੁੱਖੇ ਧਿਆਨ ਵਾਲਾ ਕੰਮ ਹੀ ਹੈ ਜੀ, ਜੇ ਚੌਲ ਖਾਧੇ ਆ ਕੀ ਖਾਧੇ ਆ ਜੀ।
ਤੇ ਚੌਲ ਚੂਲ ਫਿਰ ਕਿੱਥੋਂ ਲੈ ਕੇ ਆਉਂਦੇ?
ਚੌਲ ਐਂ ਫਿਰ ਜਦੋਂ ਕੰਮ ਕਾਰ ਘਰ ਦੀ ਮੰਗ ਤੰਗ ਕੇ ਫਿਰ ਤੈਨੂੰ ਪਤਾ ਹੀ ਹੈ ਜੀ ਕੋਈ ਨਾ।
ਵੀ ਕਦੇ ਕਿਸੇ ਗਵਾਂਢੀ ਤੋਂ ਕੌਲੀ ਮੰਗ ਲਈ ਚੌਲਾਂ ਦੀ, ਕਦੇ ਕਿਸੇ ਗਵਾਂਢੀ ਤੋਂ। ਪੁੱਤ ਤੇਰਾ ਕੀ ਨਾਮ ਆ?
ਨਵਦੀਪ ਕੌਰ।
ਨਵਦੀਪ ਪੁੱਤ, ਤਕਰੀਬਨ ਪਾਪਾ ਕਿੰਨੇ ਚਿਰ ਤੋਂ ਬਿਮਾਰ ਨੇ?
1.5 ਕੁ ਸਾਲ ਹੋ ਗਿਆ।
ਤੇ ਕਿਹੜੀ ਕਲਾਸ ਚ ਪੜ੍ਹਦਾ ਪੁੱਤ ਤੂੰ?
ਛੇਵੀਂ।
ਅੱਜ ਤੁਸੀਂ ਦੋਨਾਂ ਭੈਣ ਭਰਾਵਾਂ ਨੇ ਸਵੇਰ ਦਾ ਕੁਝ ਖਾਧਾ ਕਿ ਨਹੀਂ ਖਾਧਾ?
ਇਕੱਲੇ ਚਾਵਲ ਖਾਧੇ ਆ।
ਕਦੋਂ ਖਾਧੇ ਸੀ, ਸਵੇਰ ਕਿ ਦੁਪਹਿਰੇ?
ਸੁਬਾਹ।
ਸਵੇਰ ਦੇ ਚਾਵਲ ਖਾਧੇ ਆ, ਉਸ ਤੋਂ ਬਾਅਦ ਕੁਝ ਨਹੀਂ ਖਾਧਾ?
ਨਹੀਂ।
ਸਵੇਰ ਦੇ ਦੋਨਾਂ ਭੈਣਾਂ ਭਰਾਵਾਂ ਨੇ ਚਾਵਲ ਹੀ ਖਾਧੇ ਤੁਸੀਂ?
ਹਾਂਜੀ।
ਤੇ ਚਾਵਲ ਕਿੱਥੋਂ ਲੈ ਕੇ ਆਉਂਦੇ ਪੁੱਤ?
ਮੰਮਾ ਲੈ ਕੇ ਆਉਂਦੇ ਜਿੰਨਾ ਘਰੇ ਕੰਮ ਕਰਦੇ ਆ।
ਜਿੰਨਾ ਘਰੇ ਮੰਮਾ ਕੰਮ ਕਰਦੇ ਆ ਉਹਨਾਂ ਉਸ ਘਰੋਂ ਤੁਸੀਂ ਚਾਵਲ ਮੰਗ ਕੇ ਲੈ ਕੇ ਆਉਂਦੇ ਹੋ ਤੇ ਉਹੀ ਰੋਜ਼ ਹੀ ਚਾਵਲ ਖਾਂਦੇ ਹੋ
ਹਾਂਜੀ।
ਕਿ ਕਦੇ ਕਦੇ ਰੋਟੀ ਵੀ ਖਾ ਲੈਂਦੇ ਹੋ?
ਖਾ ਲੈਂਦੇ।
ਕਦੇ ਕਦੇ ਰੋਟੀ ਖਾਂਦੇ ਹੋ, ਤੇ ਪਰ ਜ਼ਿਆਦਾਤਰ ਜਿੱਥੇ ਮੰਮਾ ਕੰਮ ਕਰਦੇ ਉਹਨਾਂ ਘਰੋਂ ਚਾਵਲ ਲੈ ਕੇ ਆਉਂਦੇ, ਚਾਵਲ ਖਾਂਦੇ। ਦੇਖੋ ਇਹ ਗੁਰਸਿੱਖ ਬੱਚੇ ਨੇ, ਪੰਜਾਬ ਦੇ ਗੁਰਸਿੱਖ ਬੱਚੇ ਨੇ, ਪੰਜਾਬ ਦੇ ਵਿੱਚ ਬੈਠੇ ਨੇ, ਚੌਲ ਖਾ ਕੇ ਗੁਜ਼ਾਰਾ ਕਰਨ ਦੇ ਲਈ ਮਜਬੂਰ ਆ। ਪਤਾ ਕਿਉਂ? ਇਹਨਾਂ ਦਾ ਕਮਾਉਣ ਵਾਲਾ ਜਿਹੜਾ ਨਾ ਉਹ ਮੰਜੇ ਤੇ ਪਿਆ ਹੋਇਆ। ਬੇਨਤੀ ਹੈ ਬਈ ਬਚਾ ਦਿਓ, ਨਿੱਕੇ ਨਿੱਕੇ ਬੱਚੇ ਆ। ਇਹ ਦੁਬਾਰਾ ਵੀਡੀਓ ਪਾ ਰਹੇ ਆ, ਪਰ ਗੱਲ ਹੈ ਵੀ ਮਜਬੂਰ ਬਹੁਤ ਹੈ ਫੈਮਿਲੀ। ਦੁਬਾਰਾ ਵੀਡੀਓ ਪਾਉਣ ਦਾ ਦਿਲ ਨਹੀਂ ਸੀ, ਪਰ ਇਹਨਾਂ ਦੀ ਮਜਬੂਰੀ ਵੇਖ ਕੇ, ਇਹਨਾਂ ਦੇ ਖਾਲੀ ਘਰ ਦੇ ਡੱਬੇ ਵੇਖ ਕੇ ਨਾ ਆਪ ਨੂੰ ਬੜਾ ਦੁੱਖ ਹੋਇਆ ਕਿ ਯਾਰ ਬੱਚੇ ਭੁੱਖੇ ਬੈਠੇ ਆ, ਗੁਰਸਿੱਖ ਬੱਚੇ ਆ, ਭੁੱਖੇ ਬੈਠੇ ਆ ਘਰੇ, ਤੇ ਜੇ ਇਹਨਾਂ ਦੇ ਢਿੱਡ ਭਰਨਗੇ, ਜੇ ਇਹਨਾਂ ਦੇ ਪਿਓ ਦਾ ਇਲਾਜ ਹੋਊਗਾ, ਇਹਨਾਂ ਨੂੰ ਖਾਣ ਨੂੰ ਭਰ ਪੇਟ ਰੋਟੀ ਮਿਲੂਗੀ, ਯਾਰ ਕਿੰਨੀਆਂ ਦੁਆਵਾਂ ਦੇਣਗੇ ਤੁਹਾਨੂੰ ਇਹ। ਬਈ ਹੱਥ ਜੋੜ ਬੇਨਤੀ ਹੈ, ਆ ਭੈਣ ਮੇਰੀ ਅਮਨਦੀਪ 2-3 ਘਰਾਂ ਦੇ ਵਿੱਚ ਕੰਮ ਕਰਦੀ, 2-3 ਘਰਾਂ 'ਚ ਕੰਮ ਕਰਕੇ ਆਪਦੇ ਘਰ ਵਾਲੇ ਦੀ ਦਵਾਈ ਦਾ ਮਾੜਾ ਮੋਟਾ ਖਰਚਾ ਤੋਰਦੀ ਪਈ ਹੈ।
ਤੇ ਜਿੱਥੋਂ ਕਹਿੰਦੀ ਮੈਂ ਕੰਮ ਕਰਦੀ ਹਾਂ, ਉੱਥੋਂ ਹੀ ਚੌਲ ਲੈ ਕੇ ਆਉਂਦੀ, ਉਬਲੇ ਚੌਲ ਖਾ ਕੇ ਬੱਚੇ ਗੁਜ਼ਾਰਾ ਕਰਦੇ ਪਏ ਆ। ਸਾਡੇ ਬੱਚੇ ਚੰਗੀਆਂ ਚੀਜ਼ਾਂ ਖਾ ਕੇ ਵੀ ਟੀਟਨੇ ਮਾਰਦੇ ਆ ਤੇ ਇਹ ਨਿੱਕੇ ਨਿੱਕੇ ਬੱਚੇ ਵੇਖ ਲਓ ਉਬਲੇ ਚੌਲ ਖਾ ਕੇ ਗੁਜ਼ਾਰਾ ਕਰਦੇ ਪਏ ਆ। ਕਿਉਂ? ਕਿਉਂਕਿ ਇਹਨਾਂ ਦੇ ਕਮਾਉਣ ਵਾਲਾ ਮੰਜੇ ਤੇ ਪਿਆ ਹੋਇਆ। ਹੁਣ ਤੁਹਾਡੇ ਅੱਗੇ ਇੱਕੋ ਹੀ ਬੇਨਤੀ ਹੈ ਬਈ, ਜਿੰਨਾ ਹੋ ਸਕਦਾ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਇਸ ਪਰਿਵਾਰ ਦੀ ਮਦਦ ਦੇ ਲਈ ਅੱਗੇ ਜ਼ਰੂਰ ਆਇਓ। ਤੇ ਸਕਰੀਨ ਤੇ ਬਾਈ ਦੀ ਸਾਰੀ ਡਿਟੇਲ ਹੈ ਤੇ BUTA SINGH ਬਾਈ ਦਾ ਨਾਮ ਆ, ਪਿੰਡ ਇਹਦਾ ਭਾਂਗਰ ਹੈ ਤੇ ਹੁਣ ਇਸ ਟਾਈਮ ਹੀ ਆਪਦੇ ਸਹੁਰਿਆਂ ਤੇ ਬੈਠਾ। ਕਿਹੜਾ ਪਿੰਡ ਦੱਸਿਆ ਸੀ ਬਈ ਇਹ? ਹਾਕੂ ਵਾਲਾ, ਜ਼ਿਲ੍ਹਾ ਮਲੋਟ ਦੇ ਵਿੱਚ ਇਹ ਬੈਠਾ ਹੋਇਆ। ਵੈਸੇ ਇਹਦਾ ਜੱਦੀ ਪਿੰਡ ਭਾਂਗਰ ਹੈ ਫਿਰੋਜ਼ਪੁਰ ਦੇ ਕੋਲੇ। ਬੜਾ ਧੰਨਵਾਦ, ਵੀਡੀਓ ਨੂੰ ਸ਼ੇਅਰ ਕਰਨਾ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ।